Chardikla Time T V ਦੇਖ ਰਹੇ ਸਾਰੇ ਦਰਸ਼ਕਾਂ ਦਾ Punjabi news 'ਚ ਸਵਾਗਤ ਹੈ। ਮੈਂ ਹਾਂ ਤੁਹਾਡੇ ਨਾਲ ਰਿਦਮ। ਖਬਰਾਂ ਦੀ ਸ਼ੁਰੂਆਤ ਕਰਨ ਤੋਂ ਪਹਿਲਾਂ ਇੱਕ ਨਜ਼ਰ ਮਾਰਦੇ ਹਾਂ ਕੁਝ ਖਾਸ ਹੈਡਲਾਈਨਸ ਤੇ। ਪੀਐਮ ਨਰਿੰਦਰ ਮੋਦੀ ਨੇ ਨਿਊਯਾਰਕ 'ਚ ਸਿੱਖ ਵਫਦ ਦੇ ਨਾਲ ਕੀਤੀ ਮੁਲਾਕਾਤ, ਬਾਇਓਟੈਕਨੋਲੋਜੀ ਵਰਗੇ ਕਈ ਅਹਿਮ ਮੁੱਦਿਆਂ ਤੇ ਕੀਤਾ ਵਿਚਾਰ ਵਟਾਂਦਰਾ। ਜੰਮੂ ਕਸ਼ਮੀਰ 'ਚ ਦੂਜੇ ਪੜਾਅ ਦੀਆਂ ਛੱਬੀ ਸੀਟਾਂ ਤੇ ਭਲਕੇ ਹੋਵੇਗੀ VOTING, ਦੋ ਸੌ ਉਨਤਾਲੀ ਉਮੀਦਵਾਰ ਉਤਰੇ ਮੈਦਾਨ 'ਚ। ਜ਼ੀਰਕਪੁਰ ਸਕੂਲ ਵਿਖੇ ਭੇਤਭਰੇ ਹਾਲਾਤ 'ਚ ਨੌਜਵਾਨ ਦੀ ਮੌਤ, ਬਾਰ੍ਹਵੀਂ ਜਮਾਤ ਦਾ ਸੀ ਵਿਦਿਆਰਥੀ ਮ੍ਰਿਤਕ। ਤੇ ਹੁਣ ਖਬਰਾਂ ਵਿਸਥਾਰ ਨਾਲ। ਭਾਰਤੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਇੰਨੇ ਦਿਨੀ ਅਮਰੀਕਾ ਦੇ ਕੂਟਨੀਤਿਕ ਦੌਰੇ ਤੇ ਨੇ। ਇਸ ਦੌਰਾਨ ਉਹ ਵੱਖ-ਵੱਖ ਸੰਸਥਾਵਾਂ ਦੇ ਆਗੂਆਂ ਨੂੰ ਮਿਲ ਰਹੇ ਨੇ। ਇਸ ਦੌਰਾਨ ਇਸ ਦੌਰੇ ਦੇ ਆਖਰੀ ਦਿਨ ਉਹਨਾਂ ਨੇ ਅਮਰੀਕਾ ਦੇ ਚੋਟੀ ਦੇ ਕਾਰੋਬਾਰੀਆਂ ਨਾਲ ਮੁਲਾਕਾਤ ਕੀਤੀ। ਗੋਲਮੇਜ਼ ਬੈਠਕ ਦੌਰਾਨ ਪੀਐਮ ਮੋਦੀ ਨੇ ਏ ਆਈ, ਸੈਮੀਕੰਡਕਟਰਜ਼, ਇਲੈਕਟ੍ਰੋਨਿਕਸ ਤੇ ਬਾਇਓਟੈਕਨੋਲੋਜੀ ਵਰਗੇ ਮੁੱਦਿਆਂ ਤੇ ਵਿਚਾਰ ਵਟਾਂਦਰਾ ਕੀਤਾ। ਇਸ ਮੀਟਿੰਗ ਦੌਰਾਨ ਸੀਈਓ ਸੁੰਦਰ ਪਿਚਾਈ, ਆਈਬੀਐਮ ਦੇ ਸੀਈਓ ਅਰਵਿੰਦ ਕ੍ਰਿਸ਼ਨਾ, ਐਡੋਮ ਦੇ ਸੀਈਓ ਸ਼ਾਂਤਨੂ ਨਾਰਾਇਣ ਵੀ ਸ਼ਾਮਲ ਸਨ। ਇਸ ਮੌਕੇ ਸਿੱਖ ਆਫ ਅਮਰੀਕਾ ਦੇ ਪ੍ਰਧਾਨ ਕਮਲਜੀਤ ਸਿੰਘ ਸੋਨੀ, ਉਪ ਪ੍ਰਧਾਨ ਬਲਜਿੰਦਰ ਸਿੰਘ ਸ਼ੰਮੀ ਤੇ ਉੱਘੇ ਸਿੱਖ ਆਗੂ ਸੁਖਪਾਲ ਸਿੰਘ ਧਨੋਆ ਵੀ ਮੌਜੂਦ ਰਹੇ। ਜੰਮੂ ਕਸ਼ਮੀਰ ਵਿਧਾਨ ਸਭਾ ਚੋਣਾਂ ਦੇ ਦੂਜੇ ਪੜਾਅ 'ਚ ਭਲਕੇ ਛੇ ਜ਼ਿਲ੍ਹਿਆਂ ਦੀਆਂ ਛੱਬੀ ਵਿਧਾਨ ਸਭਾ ਸੀਟਾਂ ਤੇ VOTING ਹੋਵੇਗੀ। ਇਸ ਦੇ ਵਿੱਚ ਪੱਚੀ ਪੁਆਇੰਟ ਅਠੱਤਰ ਲੱਖ ਵੋਟਰ ਆਪਣੀ ਵੋਟ ਪਾ ਸਕਣਗੇ। ਦੂਜੇ ਪੜਾਅ ਦੀਆਂ ਛੱਬੀ ਸੀਟਾਂ ਦੇ ਵਿੱਚ ਪੰਦਰਾਂ ਸੀਟਾਂ ਕੇਂਦਰੀ ਕਸ਼ਮੀਰ ਅਤੇ ਗਿਆਰਾਂ ਸੀਟਾਂ ਜੰਮੂ ਦੀਆਂ ਨੇ। ਚੋਣ ਕਮਿਸ਼ਨ ਅਨੁਸਾਰ ਦੂਜੇ ਪੜਾਅ 'ਚ ਦੋ ਸੌ ਉਨਤਾਲੀ ਉਮੀਦਵਾਰ ਮੈਦਾਨ 'ਚ ਨੇ। ਇਹਨਾਂ ਵਿੱਚੋਂ ਦੋ ਸੌ ਤੇਤੀ ਪੁਰਸ਼ ਤੇ ਛੇ ਔਰਤਾਂ ਨੇ। ਦੂਜੇ ਪੜਾਅ ਦੇ ਵਿੱਚ ਇੱਕ ਸੌ ਇਕੱਤੀ ਉਮੀਦਵਾਰ ਕਰੋੜਪਤੀ ਨੇ ਅਤੇ ਉਣੰਜਾ ਵਿਰੁੱਧ ਅਪਰਾਧਿਕ ਮਾਮਲੇ ਦਰਜ ਨੇ। ਜੰਮੂ ਕਸ਼ਮੀਰ ਦੇ ਭਾਜਪਾ ਪ੍ਰਧਾਨ ਰਵਿੰਦਰ ਰੈਨਾ ਨੇ ਆਪਣੀ ਜਾਇਦਾਦ ਸਿਰਫ ਇੱਕ ਹਜ਼ਾਰ ਰੁਪਏ ਦੱਸੀ ਹੈ। ਜ਼ੀਰਕਪੁਰ ਦੇ ਜੀਐਸ ਮੈਮੋਰੀਅਲ ਪਬਲਿਕ ਸਕੂਲ ਦੇ ਵਿੱਚ ਬਾਰ੍ਹਵੀਂ ਜਮਾਤ ਦੀ ਇੱਕ ਵਿਦਿਆਰਥੀ ਦੀ ਭੇਤਭਰੀ ਹਾਲਾਤ ਦੇ ਵਿੱਚ ਮੌਤ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ। ਸਕੂਲ ਪ੍ਰਬੰਧਕਾਂ ਮੁਤਾਬਕ ਮ੍ਰਿਤਕ ਪਰਮਦੀਪ ਸਿੰਘ ਪੁੱਤਰ ਗੁਰਪਾਲ ਸਿੰਘ ਵਾਸੀ ਪਿੰਡ ਰਾਮਗੜ੍ਹ ਪੁੱਡਾ, ਜੋ ਕਿ ਜੀਐਸ ਮੈਮੋਰੀਅਲ ਸਕੂਲ ਵਿਖੇ ਬਾਰ੍ਹਵੀਂ ਜਮਾਤ ਦਾ ਵਿਦਿਆਰਥੀ ਸੀ। ਉਹਨਾਂ ਨੇ ਦੱਸਿਆ ਕਿ ਵਿਦਿਆਰਥੀ ਨੂੰ ਅਚਾਨਕ ਚੱਕਰ ਆਇਆ ਤੇ ਉਹ ਜ਼ਮੀਨ ਉੱਤੇ ਡਿੱਗ ਪਿਆ, ਜਿਸ ਨੂੰ ਤੁਰੰਤ ਇੱਕ ਨਿੱਜੀ ਹਸਪਤਾਲ ਲਿਜਾਇਆ ਗਿਆ, ਪਰ ਉਸ ਦੀ ਹਾਲਤ ਨੂੰ ਗੰਭੀਰ ਦੇਖਦੇ ਹੋਏ ਡਾਕਟਰਾਂ ਨੇ ਸੈਕਟਰ ਬੱਤੀ ਦੇ ਹਸਪਤਾਲ ਵਿਖੇ ਉਸ ਨੂੰ ਰੈਫਰ ਕਰ ਦਿੱਤਾ, ਜਿੱਥੇ ਡਾਕਟਰਾਂ ਦੇ ਵੱਲੋਂ ਪਰਮਦੀਪ ਸਿੰਘ ਨੂੰ ਮ੍ਰਿਤਕ ਐਲਾਨ ਦਿੱਤਾ ਗਿਆ।
ਬੀਤੇ ਦਿਨੀ ਗੁਰਦੁਆਰਾ ਗੁਰੂ ਨਾਨਕ ਪ੍ਰਕਾਸ਼ ਦਮਦਮੀ ਟਕਸਾਲ ਟ੍ਰੇਸੀ ਯੂ ਐਸ ਏ ਵਿਖੇ ਖੂਨਦਾਨ ਕੈਂਪ ਲਗਾਇਆ ਗਿਆ, ਜਿੱਥੇ ਪੰਜਾਬੀ ਭਾਈਚਾਰੇ ਵੱਲੋਂ ਹਰ ਬੂੰਦ ਦੀ ਗਿਣਤੀ ਹੁੰਦੀ ਹੈ ਤੇ ਹਰ ਦਾਨੀ ਇੱਕ ਫਰਕ ਦੀ ਦੁਨੀਆ ਬਣਾਉਂਦਾ ਹੈ। ਉਸ ਦੀ ਸੋਈ ਦੇ ਅਧੀਨ ਖੂਨਦਾਨ ਕੀਤਾ ਗਿਆ ਤੇ ਉਹਨਾਂ ਕਿਹਾ ਕਿ ਅੱਜ ਅਸੀਂ ਉਹਨਾਂ ਨਿਰਸਵਾਰਥ ਵਿਅਕਤੀਆਂ ਦਾ ਦਿਲੋਂ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਖੂਨਦਾਨ ਕੀਤਾ ਹੈ। ਉਹਨਾਂ ਕਿਹਾ ਕਿ ਤੁਹਾਡੀ ਉਦਾਰਤਾ ਜ਼ਿੰਦਗੀਆਂ ਨੂੰ ਬਚਾਉਣ ਤੋਂ ਇਲਾਵਾ ਹੋਰ ਵੀ ਬਹੁਤ ਕੁਝ ਕਰਦੀ ਹੈ। ਇਹ ਉਮੀਦ ਪ੍ਰਦਾਨ ਕਰਦੀ ਹੈ, ਤਾਕਤ ਨੂੰ ਨਵਿਆਉਂਦੀ ਹੈ ਤੇ ਹਰ ਥਾਂ ਦੇ ਭਾਈਚਾਰਿਆਂ ਦੇ ਵਿੱਚ ਦਿਆਲਤਾ ਦੀਆਂ ਲਹਿਰਾਂ ਪੈਦਾ ਕਰਦੀ ਹੈ। ਉਹਨਾਂ ਕਿਹਾ ਕਿ ਇੱਕ ਪਿੰਡ ਤਿੰਨ ਜਾਨਾਂ ਬਚਾ ਸਕਦਾ ਹੈ, ਇਸ ਲਈ ਦਾਨ ਦੇ ਜੀਵਨ ਭਰ ਦੇ ਪ੍ਰਭਾਵ ਦੀ ਕਲਪਨਾ ਕਰੋ। ਪੰਜਾਬ ਐਗਰੋ ਵੱਲੋਂ ਪਿੰਡ ਚੰਬਾ ਕਲਾਂ ਵਿਖੇ ਕਿਸਾਨਾਂ ਨੂੰ ਜੈਵਿਕ ਖੇਤੀ ਸੰਬੰਧੀ ਉਤਸ਼ਾਹਿਤ ਕਰਨ ਲਈ ਜੈਵਿਕ ਜਾਗਰੂਕਤਾ ਅਤੇ ਸਿਖਲਾਈ ਕੈਂਪ ਲਗਾਇਆ ਗਿਆ। ਪੰਜਾਬ ਐਗਰੋ ਵੱਲੋਂ ਜੈਵਿਕ ਜਾਗਰੂਕਤਾ ਤੇ ਸਿਖਲਾਈ ਕੈਂਪ 'ਚ ਬੋਲਦਿਆਂ ਡਾਕਟਰ ਸੰਧੂ ਨੇ ਕਿਹਾ ਕਿ ਜੇਕਰ ਅਸੀਂ ਅੱਜ ਵੀ ਜ਼ਹਿਰ ਵਰਤਣ ਤੋਂ ਪਾਸੇ ਨਾ ਹਟੇ ਤਾਂ ਕੈਂਸਰ ਤੋਂ ਇਲਾਵਾ ਹੋਰ ਲਾ ਇਲਾਜ ਬਿਮਾਰੀਆਂ ਪੈਦਾ ਹੋਣਗੀਆਂ, ਜਿਨ੍ਹਾਂ ਦਾ ਇਲਾਜ ਕਰਨਾ ਲਗਭਗ ਨਾਮੁਮਕਿਨ ਹੋ ਜਾਵੇਗਾ, ਜਿਵੇਂ ਕਿ ਅੱਜ ਦੇ ਸਮੇਂ 'ਚ thyroid, P C O D, blood sugar ਅਤੇ ਨਵਜੰਮੇ ਬੱਚਿਆਂ ਦੇ ਜਮਾਂਦਰੂ ਅੰਗਹੀਨ ਹੋਣਾ। ਇਹ ਸਭ ਬਿਮਾਰੀਆਂ ਹਰੀ ਕ੍ਰਾਂਤੀ ਉੱਨੀ ਸੌ ਇਕਹੱਤਰ ਤੋਂ ਬਾਅਦ ਵੱਧ ਫਸਲਾਂ ਦੇ ਝਾੜ ਲੈਣ ਦੇ ਚੱਕਰ 'ਚ ਬੇਲੋੜੀਆਂ ਰਸਾਇਣਿਕ ਖਾਦਾਂ ਤੇ ਜ਼ਹਿਰੀਲੀਆਂ ਦਵਾਈਆਂ ਵਰਤੀਆਂ ਗਈਆਂ, ਕੁਦਰਤ ਅਤੇ ਕੁਦਰਤੀ ਬੀਜਾਂ ਨਾਲ ਛੇੜਛਾੜ ਕੀਤੀ ਗਈ, ਉਸ ਦੇ ਮੱਦੇਨਜ਼ਰ ਹੋ ਰਿਹਾ ਹੈ, ਜਿਸ ਦਾ ਖਮਿਆਜ਼ਾ ਅੱਜ ਅਸੀਂ ਲਾ ਇਲਾਜ ਬਿਮਾਰੀਆਂ ਦੇ ਰੂਪ 'ਚ ਭੁਗਤ ਰਹੇ ਹਾਂ। ਉਹਨਾਂ ਸਮੂਹ ਕਿਸਾਨ ਭਰਾਵਾਂ ਨੂੰ ਅਪੀਲ ਕੀਤੀ ਕਿ ਜੈਵਿਕ ਖੇਤੀ ਦੀ ਸ਼ੁਰੂਆਤ ਕਰਕੇ ਆਪਣੇ ਪਰਿਵਾਰ ਤੇ ਦੇਸ਼ ਵਾਸੀਆਂ ਨੂੰ ਜ਼ਹਿਰ ਮੁਕਤ ਫਸਲਾਂ ਖਵਾ ਕੇ ਤੰਦਰੁਸਤ ਰੱਖ ਸਕੀਏ।
ਅੱਜ ਅਸੀਂ ਪਿੰਡ ਚੰਬਾ ਕਲਾਂ ਵਿੱਚ ਆਏ ਸੀਗੇ, ਜਿਹਦੇ ਵਿੱਚ ਅਸੀਂ ਕਿਸਾਨਾਂ ਦਾ ਇਕੱਠ ਦੇਖਿਆ। ਉਹਦੇ ਵਿੱਚ ਕੀ ਹੋ ਰਿਹਾ ਸੀ ਵੀ ਕਿਸਾਨਾਂ ਨੂੰ ਜਾਗਰੂਕ ਜਿਹੜੀ ਜੈਵਿਕ ਖੇਤੀ ਕਿੱਦਾਂ ਹੋ ਸਕਦੀ ਹੈ। ਸਾਡਾ ਮਕਸਦ ਸੀਗਾ ਵੀ ਤੁਸੀਂ ਜੈਵਿਕ ਖੇਤੀ ਵੱਲ ਆਓ, ਆਪਣੇ ਪਰਿਵਾਰ ਨੂੰ ਸੇਵ ਕਰੋ, ਆਪਦੀ ਜ਼ਿੰਦਗੀ ਨੂੰ ਬਚਾਓ ਤੇ ਪੈਸਟੀਸਾਈਡ ਤੋਂ ਦੂਰ ਹੋ ਕੇ ਜੈਵਿਕ ਖੇਤੀ ਵੱਲ ਅਸੀਂ ਕਿਸਾਨਾਂ ਨੂੰ ਉਤਸ਼ਾਹਿਤ ਕਰ ਰਹੇ ਹਾਂ, ਕਿਉਂਕਿ ਆਉਣ ਵਾਲਾ ਟਾਈਮ ਕਿਸਾਨਾਂ ਦਾ ਜੈਵਿਕ ਖੇਤੀ ਵੱਲ ਹੈ। ਬਹੁਤ ਬਹੁਤ ਧੰਨਵਾਦ।
ਬਟਾਲਾ ਦੇ ਡੇਰਾ ਰੋਡ ਤੇ ਰੇਲਵੇ ਬ੍ਰਿਜ ਤੇ ਸੁਖਬੀਰ ਸਿੰਘ ਨਾਮ ਦਾ ਇੱਕ ਵਿਅਕਤੀ ਆਤਮ ਹੱਤਿਆ ਕਰਨ ਲਈ ਚੜ੍ਹਿਆ ਤੇ ਲੰਬਾ ਸਮਾਂ ਪੁਲ ਤੇ ਲਟਕਦਾ ਰਿਹਾ। ਜਦੋਂ ਲੋਕਾਂ ਨੇ ਦੇਖਿਆ ਤਾਂ ਰੌਲਾ ਪਾਇਆ ਤੇ ਪੁਲਿਸ ਨੂੰ ਬੁਲਾਇਆ ਗਿਆ। ਪੁਲਿਸ ਨੇ ਤੇ ਲੋਕਾਂ ਦੀ ਮਦਦ ਦੇ ਨਾਲ ਸੁਖਬੀਰ ਸਿੰਘ ਨੂੰ ਥੱਲੇ ਉਤਾਰਿਆ ਗਿਆ। ਉਪਰੰਤ ਵਿਅਕਤੀ ਜਦੋਂ ਥੱਲੇ ਉਤਰਿਆ ਤਾਂ ਇਹ ਕੋਈ ਵੀ ਤਸੱਲੀ ਬਖਸ਼ ਜਵਾਬ ਨਹੀਂ ਦੇ ਸਕਿਆ ਕਿ ਇਹ ਖੁਦਕੁਸ਼ੀ ਕਰ ਕਿਉਂ ਰਿਹਾ ਸੀ। ਪੁਲਿਸ ਦਾ ਕਹਿਣਾ ਹੈ ਕਿ ਸਾਡੀ ਪਹਿਲ ਸੀ ਕਿ ਇਸ ਨੂੰ ਪੁਲ ਤੋਂ ਥੱਲੇ ਪਹਿਲਾਂ ਉਤਾਰਿਆ ਜਾਏ ਤੇ ਇਸ ਦੀ ਜਾਨ ਨੂੰ ਬਚਾਇਆ ਜਾ ਸਕੇ, ਤੇ ਉਹਨਾਂ ਕਿਹਾ ਕਿ ਜਾਂਚ ਕੀਤੀ ਜਾਵੇਗੀ ਕਿ ਆਖਿਰ ਇਸ ਨੇ ਇਹ ਕਦਮ ਕਿਉਂ ਚੁੱਕਿਆ।
ਗੱਲ ਇਹ ਆ ਜੀ, ਇਹ ਹੁਣ ਅਸੀਂ ਇਹਦੇ ਕੋਲ ਪੁੱਛਗਿੱਛ ਕਰਕੇ ਪਤਾ ਕਰਦੇ ਹਾਂ ਕੀ ਘਰੇਲੂ ਉਹਨਾਂ ਦਾ ਝਗੜਾ ਵਾ ਜਾਂ ਕਿਸੇ ਦੇ ਨਾਲ ਕੋਈ ਲੈਣ ਦੇਣ ਦਾ ਝਗੜਾ ਵਾ। ਇਹ ਹੁਣ ਪੁੱਛਗਿੱਛ ਤੋਂ ਬਾਅਦ ਹੀ ਪਤਾ ਲੱਗੇਗਾ। ਬਾਕੀ ਜਿੱਥੋਂ ਇਹ ਲੈ ਕੇ ਆਏ ਆ, ਉਹ ਏਰੀਆ ਸਿਟੀ ਥਾਣੇ ਦਾ ਪੈਂਦਾ ਵਾ, ਕਿ ਉਹ ਪੁਲ ਦੇ ਉੱਪਰ ਜਿਹੜਾ ਏਰੀਆ ਵਾ ਉਹ ਸਿਟੀ ਦਾ ਵਾ। ਜੇ ਲਾਈਨਾਂ ਦੇ ਵਿੱਚ ਹੁੰਦਾ ਤੇ ਫਿਰ ਉਹ ਰੇਲਵੇ ਪੁਲਿਸ ਦਾ ਏਰੀਆ ਸੀ। ਇਸ ਕਰਕੇ ਪੁੱਛਗਿੱਛ ਕਰਕੇ ਜੇ ਕੋਈ ਕਾਰਵਾਈ ਕਰਨ ਦੀ ਲੋੜ ਪੈਂਦੀ ਹੈ ਤਾਂ ਅਸੀਂ ਜ਼ਿਲ੍ਹਾ ਪੁਲਿਸ ਦੇ ਹਵਾਲੇ ਕਰਾਂਗੇ ਇਹਨੂੰ।
ਤੇ ਬਾਕੀ ਇਹਨਾਂ ਦੇ ਪਰਿਵਾਰ ਨੂੰ ਸੱਦਦੇ ਆ, ਜੇ ਕੋਈ ਨਹੀਂ ਕੋਈ ਗੱਲ ਹੋਵੇਗੀ ਤੇ ਉਹਨਾਂ ਕੋਲੋਂ ਲਿਖ ਕੇ ਲੈ ਕੇ ਤੇ ਇਹਨੂੰ ਉਹਨਾਂ ਦੇ ਹਵਾਲੇ ਕਰ ਦਿੱਤਾ ਜਾਏਗਾ।
ਅਗਸਤ ਮਹੀਨੇ 'ਚ ਰੂਸ ਦੇ ਵਿੱਚ ਹੋਈ ਵਰਲਡ ਚੈਂਪੀਅਨਸ਼ਿਪ 'ਚ ਓਪਨ weight lifting 'ਚ ਤਿੰਨ ਸੋਨੇ ਦੇ ਤਗਮੇ ਜਿੱਤਣ ਵਾਲੇ ਖਿਡਾਰੀ ਰਾਹੁਲ ਵਸ਼ਿਸ਼ਟ ਨੂੰ ਹੈਲਪਿੰਗ ਹੈਂਡ ਸੁਸਾਇਟੀ ਦੇ ਚੇਅਰਮੈਨ ਰਜਿੰਦਰ ਸ਼ਰਮਾ ਤੇ ਪੰਜਾਬ ਪ੍ਰਧਾਨ ਐਡਵੋਕੇਟ ਤੀਰਥ ਸ਼ਰਮਾ ਨੇ ਸਨਮਾਨਿਤ ਕੀਤਾ। ਇਸ ਮੌਕੇ ਚੇਅਰਮੈਨ ਰਜਿੰਦਰ ਸ਼ਰਮਾ ਨੇ ਕਿਹਾ ਕਿ ਇਹ ਬਹੁਤ ਖੁਸ਼ੀ ਦੀ ਗੱਲ ਹੈ ਕਿ ਜ਼ਿਲ੍ਹੇ ਦੇ ਵਸਨੀਕ ਖਿਡਾਰੀ ਰਾਹੁਲ ਨੇ ਇਸ ਚੈਂਪੀਅਨਸ਼ਿਪ ਦੇ ਵਿੱਚ ਸ਼ਾਨਦਾਰ ਪ੍ਰਦਰਸ਼ਨ ਕਰਦੇ ਹੋਏ ਨਿਰਨਾ ਹੀ ਨਹੀਂ ਸਗੋਂ ਪੰਜਾਬ ਦਾ ਵੀ ਨਾਮ ਰੋਸ਼ਨ ਕੀਤਾ ਹੈ। ਇਸ ਖਿਡਾਰੀ ਤੋਂ ਪ੍ਰੇਰਣਾ ਲੈ ਕੇ ਹੋਰ ਨੌਜਵਾਨਾਂ ਨੂੰ ਵੀ ਖੇਡਾਂ ਰਾਹੀਂ ਆਪਣਾ ਨਾਮ ਰੋਸ਼ਨ ਕਰਨਾ ਚਾਹੀਦਾ ਹੈ। ਉਹਨਾਂ ਕਿਹਾ ਕਿ ਨੌਜਵਾਨਾਂ ਨੂੰ ਚਾਹੀਦਾ ਹੈ ਕਿ ਉਹ ਨਸ਼ਿਆਂ ਤੋਂ ਦੂਰ ਰਹਿ ਕੇ ਖੇਡਾਂ ਉੱਪਰ ਆਪਣਾ ਧਿਆਨ ਕੇਂਦਰਿਤ ਕਰਨ। ਅੱਜ ਸਵੇਰੇ ਅੱਠ ਵਜੇ ਮੋਗਾ ਤੇ ਥਾਣਾ ਮਹਿਣਾ ਅਧੀਨ ਆਉਂਦੇ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਮਹਿਣਾ ਵਿੱਚੋਂ ਇੱਕ ਬਾਰਾਂ ਸਾਲਾ ਬੱਚੇ ਨੂੰ ਅਗਵਾ ਕਰਨ ਦਾ ਮਾਮਲਾ ਸਾਹਮਣੇ ਆਇਆ। ਜਦੋਂ ਇਸ ਦੀ ਸੂਚਨਾ ਥਾਣਾ ਮਹਿਣਾ ਦੀ ਮੁੱਖ ਅਫਸਰ ਅਰਸ਼ਪ੍ਰੀਤ ਕੌਰ ਨੂੰ ਮਿਲੀ ਤਾਂ ਉਹਨਾਂ ਇਹ ਮਾਮਲਾ ਮੋਗਾ ਦੇ ਮਾਨਯੋਗ ਐਸਐਸਪੀ ਸਾਹਿਬ ਐਸਪੀਡੀ ਸਾਹਿਬ ਦੇ ਧਿਆਨ ਦੇ ਵਿੱਚ ਲਿਆਂਦਾ, ਜਿਨ੍ਹਾਂ ਨੇ ਫੌਰੀ ਟੀਮਾਂ ਬਣਾ ਕੇ ਇਸ ਬੱਚੇ ਦੀ ਭਾਲ ਸ਼ੁਰੂ ਕਰ ਦਿੱਤੀ। ਟੈਕਨੀਕਲ ਟੀਮਾਂ ਦੇ ਸਹਿਯੋਗ ਦੇ ਨਾਲ ਦੋ ਘੰਟਿਆਂ ਵਿੱਚ ਹੀ ਬੱਚੇ ਨੂੰ ਸਹੀ ਸਲਾਮਤ ਬਰਾਮਦ ਕਰ ਲਿਆ ਗਿਆ ਤੇ ਅਗਵਾ ਕਰਨ ਵਾਲੇ ਵਿਅਕਤੀ ਨੂੰ ਵੀ ਗ੍ਰਿਫਤਾਰ ਕਰਨ 'ਚ ਸਫਲਤਾ ਹਾਸਲ ਕੀਤੀ ਗਈ। ਇੱਥੇ ਇਹ ਵੀ ਪਤਾ ਲੱਗਿਆ ਹੈ ਕਿ ਬੱਚੇ ਨੂੰ ਅਗਵਾ ਕਰਨ ਵਾਲਾ ਸੰਤੋਖ ਸਿੰਘ ਮੋਗਾ ਜ਼ਿਲ੍ਹੇ ਦੇ ਪਿੰਡ ਬੁੱਟਰ ਦਾ ਰਹਿਣ ਵਾਲਾ ਹੈ। ਇਸ ਮੌਕੇ ਤੇ ਥਾਣਾ ਮਹਿਣਾ ਦੇ ਮੁੱਖ ਅਫਸਰ ਅਰਸ਼ਪ੍ਰੀਤ ਕੌਰ ਨੇ ਦੱਸਿਆ ਕਿ ਬੱਚੇ ਨੂੰ ਉਸਦੇ ਮਾਪਿਆਂ ਦੇ ਹਵਾਲੇ ਕਰ ਦਿੱਤਾ ਗਿਆ ਤੇ ਆਰੋਪੀ ਨੂੰ ਗ੍ਰਿਫਤਾਰ ਕਰ ਲਿਆ ਗਿਆ ਤੇ ਵੱਖ-ਵੱਖ ਧਾਰਾਵਾਂ ਤਹਿਤ ਉਸ ਤੇ ਮਾਮਲਾ ਦਰਜ ਕੀਤਾ ਗਿਆ ਹੈ।
ਮਹਿਣੇ ਪਿੰਡ ਦਾ ਬੱਚਾ ਹੈ, ਤੇਰਾਂ ਸਾਲ ਉਮਰ ਹੈ ਇਹਦੀ, ਸਿਕਸਥ ਗ੍ਰੇਡ ਦੇ ਵਿੱਚ ਪੜ੍ਹਦਾ ਸੀ ਸਰਕਾਰੀ ਸਕੂਲ ਮਹਿਣੇ। ਤੇ ਇਹਦੀ ਸਾਨੂੰ ਇਨਫੋਰਮੇਸ਼ਨ ਮਾਰਨਿੰਗ ਆਈ ਸੀਗੀ ਵੀ ਬੱਚਾ ਜਿਹੜਾ ਹੈਗਾ ਕਿਡਨੈਪ ਕਰਕੇ ਲੈ ਗਏ ਇੱਥੋਂ। ਉਦੋਂ ਹੀ ਐਸਐਸਪੀ ਸਰ ਸ਼੍ਰੀ ਅੰਕੁਰ ਗੁਪਤਾ ਜੀ ਦੇ ਧਿਆਨ 'ਚ ਲਿਆਂਦਾ ਗਿਆ ਸੀਗਾ ਤੇ ਸੀਨੀਅਰ ਅਫਸਰਾਂ, ਹੋਰ ਸੀਨੀਅਰ ਅਫਸਰਾਂ ਦੇ ਧਿਆਨ 'ਚ, ਤੇ ਉਹਨਾਂ ਨੇ ਉਦੋਂ ਹੀ ਟੀਮਸ, ਵੱਖ-ਵੱਖ ਟੀਮਸ ਇਹਦੀਆਂ ਗਠਿਤ ਕਰਕੇ ਰੇਡ ਪਾਰਟੀਆਂ ਮੂਵ ਕਰਾਤੀਆਂ ਸੀਗੀਆਂ ਵੀ ਜਿੱਥੇ ਟੈਕਨੀਕਲ ਟੈਕਨੀਕਲ ਸਪੋਰਟ ਦੀ ਹੈਲਪ ਦੇ ਨਾਲ ਅਸੀਂ ਡੀਐਸਪੀ ਧਰਮਕੋਟ ਸਾਹਿਬ ਆਪ ਆ ਗਏ ਸੀਗੇ ਤੇ ਅਸੀਂ ਬੱਚੇ ਨੂੰ ਤੇ ਉਹ ਬੰਦੇ ਨੂੰ ਰਾਉਂਡ ਅਪ ਕਰਨ 'ਚ ਕਾਮਯਾਬ ਹੋਏ ਹਾਂ। ਵਿਦਇਨ ਟੂ ਆਵਰਸ ਅਸੀਂ ਜਿਹੜਾ ਸੁਖਦੇਵ ਸਿੰਘ ਹੈਗਾ, ਸਨ of Gajjan Singh, ਜਿਹੜਾ ਬੱਚੇ ਨੂੰ ਲੈ ਕੇ ਗਿਆ ਸੀ ਬੁੱਟਰ ਕਲਾਂ ਦਾ, ਇਹਦੇ ਕੋਲੋਂ ਬੱਚਾ ਸਹੀ ਸਲਾਮਤ ਰਿਕਵਰ ਕਰ ਲਿਆ ਸੀਗਾ।
ਹੂੰ ਕੀ ਕੀ ਪ੍ਰੋਸਪੈਕਟ?
ਤੇ ਇਹਨਾਂ ਦੇ ਜੀ ਫੈਮਿਲੀ ਰਾਈਵਲਰੀ ਚੱਲ ਰਹੀ ਸੀਗੀ, ਫੈਮਿਲੀ ਡਿਸਪਿਊਟ ਸੀਗਾ ਇਹਨਾਂ ਦਾ ਕਾਫੀ ਲੰਬੇ ਟਾਈਮ ਤੋਂ, ਤਾਂ ਉਹ ਉਸੇ ਰੰਜਿਸ਼ ਦੇ ਤਹਿਤ ਉਹ ਬੱਚੇ ਨੂੰ ਇੱਥੋਂ ਅਗਵਾ ਕਰਕੇ ਲੈ ਗਿਆ ਸੀ।
ਅੱਜ ਦੀ ਨੌਜਵਾਨ ਪੀੜ੍ਹੀ ਜਿੱਥੇ ਨਸ਼ੇ ਵਰਗੇ ਦਲਦਲ 'ਚ ਫਸਦੀ ਜਾ ਰਹੀ ਹੈ, ਉੱਥੇ ਹੀ ਬਹੁਤ ਸਾਰੇ ਨੌਜਵਾਨ ਸਮਾਜ ਸੇਵੀ ਸੰਸਥਾਵਾਂ ਵੱਲੋਂ ਨੌਜਵਾਨਾਂ ਨੂੰ ਨਸ਼ੇ ਛੱਡ ਕੇ ਆਪਣੀ ਸਿਹਤ ਬਣਾਉਣ ਲਈ ਪ੍ਰੇਰਿਤ ਕੀਤਾ ਜਾਂਦਾ ਹੈ। ਇਸੇ ਲੜੀ ਤਹਿਤ ਅੰਮ੍ਰਿਤਸਰ ਦੇ ਜੋੜਾ ਫਾਟਕ ਵਿਖੇ ਅੰਮ੍ਰਿਤਸਰ ਜਿਮ ਦੇ ਮਾਲਕ ਹਰਪ੍ਰੀਤ ਸਿੰਘ ਪ੍ਰੀਤਾ ਤੇ ਇੰਟਰਨੈਸ਼ਨਲ ਖਿਡਾਰੀ ਅਲੀ ਦੀ ਅਗਵਾਈ 'ਚ ਆਰਮ ਰੈਸਲਿੰਗ ਚੈਂਪੀਅਨਸ਼ਿਪ ਟੂਰਨਾਮੈਂਟ ਕਰਵਾਇਆ ਗਿਆ। ਇਸ ਟੂਰਨਾਮੈਂਟ 'ਚ ਪੂਰੇ ਭਾਰਤ ਦੇ ਵਿੱਚੋਂ ਪੰਜਾ ਲੜਨ ਵਾਲੇ ਖਿਡਾਰੀਆਂ ਨੇ ਭਾਗ ਲਿਆ। ਇਸ ਮੌਕੇ ਨੌਜਵਾਨਾਂ 'ਚ ਫਸਵੇਂ ਮੁਕਾਬਲੇ ਹੋਏ। ਉੱਥੇ ਹੀ ਪੰਜੇ ਦਾ ਮੁਕਾਬਲਾ ਜਿੱਤਣ ਵਾਲੇ ਨੌਜਵਾਨਾਂ ਦੀ ਹੌਸਲਾ ਅਫਜ਼ਾਈ ਲਈ ਨਗਦ ਇਨਾਮ ਵੀ ਰੱਖਿਆ ਗਿਆ ਤੇ ਜਿੱਤਣ ਵਾਲੇ ਖਿਡਾਰੀਆਂ ਨੂੰ ਸਨਮਾਨ ਚਿੰਨ੍ਹ ਦੇ ਕੇ ਸਨਮਾਨਿਤ ਵੀ ਕੀਤਾ ਗਿਆ।
ਅਸੀਂ ਕੋਈ ਦਸਵਾਂ ਪੰਜਾਬ ਦਾ ਕੰਪੀਟੀਸ਼ਨ ਕਰਾ ਰਹੇ ਹਾਂ ਤੇ ਇੱਥੇ ਡੇਢ ਸੌ ਤੋਂ ਪਲੱਸ ਪਲੇਅਰ ਆਏ ਨੇ ਪੰਜਾਬ ਦੇ ਵਿੱਚੋਂ ਪੂਰੇ ਚੋਂ ਤੇ ਵਧੀਆ ਪਾਰਟਿਸਿਪੇਟ ਕਰ ਰਹੇ ਨੇ, ਵਧੀਆ ਕੰਪੀਟੀਸ਼ਨ ਚੱਲ ਰਿਹਾ ਹੈ। ਬਾਕੀ ਇਹ ਆਰਮ ਰੈਸਲਿੰਗ ਦਾ ਪੰਜੇ ਦਾ ਕੰਪੀਟੀਸ਼ਨ ਨੇ ਤੇ ਵਧੀਆ ਪਲੇਅਰ ਖੇਡ ਰਹੇ ਨੇ ਤੇ ਇਹ ਨਸ਼ਿਆਂ ਦੇ ਖਿਲਾਫ ਜੋ ਮੁਹਿੰਮ ਚਲਾਈ ਸੀ ਤੇ ਬਹੁਤ ਸੋਹਣਾ ਆਪਾਂ ਨੂੰ ਸਪੋਰਟ ਮਿਲੀ ਮੁੰਡਿਆਂ ਦੀ, ਵਧੀਆ ਪਲੇਅਰ ਪਾਰਟਿਸਿਪੇਟ ਕਰ ਰਹੇ ਨੇ।
ਅੰਮ੍ਰਿਤਸਰ ਦੇ ਲੋਹਾਰਕਾ ਰੋਡ ਤੇ ਇੱਕ ਚਾਲੀ ਸਾਲਾ ਵਿਅਕਤੀ ਵੱਲੋਂ ਖੁਦਕੁਸ਼ੀ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਦੱਸਿਆ ਜਾ ਰਿਹਾ ਹੈ ਕਿ ਘਰੇਲੂ ਝਗੜੇ ਦੇ ਚੱਲਦਿਆਂ ਨੌਜਵਾਨ ਵੱਲੋਂ ਖੁਦਕੁਸ਼ੀ ਕਰ ਲਈ ਗਈ। ਪੁਲਿਸ ਅਧਿਕਾਰੀ ਮੌਕੇ ਤੇ ਪਹੁੰਚੇ ਤੇ ਉਹਨਾਂ ਵੱਲੋਂ ਜਾਂਚ ਸ਼ੁਰੂ ਕੀਤੀ ਗਈ ਤੇ ਲਾਸ਼ ਨੂੰ ਕਬਜ਼ੇ 'ਚ ਲੈ ਕੇ ਪੋਸਟਮਾਰਟਮ ਲਈ ਭੇਜ ਦਿੱਤਾ ਗਿਆ। ਇਸ ਮੌਕੇ ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਨੇ ਗੱਲਬਾਤ ਕਰਦੇ ਹੋਏ ਕਿਹਾ ਕਿ ਉਹਨਾਂ ਦੇ ਬੇਟੇ ਦਾ ਆਪਣੀ ਘਰਵਾਲੀ ਦੇ ਨਾਲ ਝਗੜਾ ਚੱਲ ਰਿਹਾ ਸੀ ਤੇ ਆਏ ਦਿਨ ਹੀ ਉਸ ਦੀ ਘਰਵਾਲੀ ਉਸ ਨਾਲ ਲੜਾਈ ਝਗੜਾ ਕਰਦੀ ਸੀ ਤੇ ਆਪਣੇ ਭਰਾਵਾਂ ਨੂੰ ਬੁਲਾ ਕੇ ਮੰਦਾ ਬੋਲਦੀ ਸੀ। ਉਹਨਾਂ ਕਿਹਾ ਕਿ ਉਹ ਦੋ ਦਿਨ ਪਹਿਲਾਂ ਲੜਾਈ ਝਗੜਾ ਕਰਕੇ ਆਪਣੇ ਪੇਕੇ ਗਈ ਤੇ ਬੱਚੇ ਵੀ ਨਾਲ ਲੈ ਗਈ, ਜਿਸ ਦੇ ਚੱਲਦੇ ਨੌਜਵਾਨ ਨੇ ਦੁਖੀ ਹੋ ਕੇ ਆਪਣੇ ਘਰ ਦੇ ਵਿੱਚ ਵੜ ਕੇ ਫਾਹਾ ਲੈ ਲਿਆ ਤੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ। ਉੱਥੇ ਹੀ ਪੀੜਿਤ ਪਰਿਵਾਰ ਨੇ ਪੁਲਿਸ ਪ੍ਰਸ਼ਾਸਨ ਦੇ ਕੋਲੋਂ ਇਨਸਾਫ ਦੀ ਗੁਹਾਰ ਲਗਾਉਂਦੇ ਹੋਏ ਉਸ ਦੀ ਪਤਨੀ ਦੇ ਖਿਲਾਫ ਕਾਰਵਾਈ ਕਰਨ ਦੀ ਅਪੀਲ ਕੀਤੀ।
ਰਾਜਨ ਨਾਮ ਦਾ ਲੜਕਾ ਹੈ ਜੀ, ਚਾਲੀ ਸਾਲ ਦਾ, ਤੇ ਉਹਨੇ ਸੁਸਾਈਡ ਕਮਿਟ ਕੀਤਾ ਜੀ।
ਤੇ ਸਰ, ਇਹ ਕਿੰਨੇ ਕੁ ਵਜੇ ਨਾਲ ਸੁਸਾਈਡ ਹੋਇਆ?
ਅ, ਸਾਨੂੰ ਤਾਂ ਹੁਣੇ ਅੱਧਾ ਘੰਟਾ ਪਤਾ ਲੱਗਿਆ ਜੀ। ਪਹਿਲਾਂ ਸਾਡੇ ਕੋਲੇ ਚੌਂਕੀ ਆਏ ਤੇ ਅਸੀਂ ਨਾਲ ਦੀ ਨਾਲ ਆਏ।
ਸਰ, ਇਹਦਾ ਕਾਰਨ ਕੀ ਹੈ ਜਿਹੜਾ ਸੁਸਾਈਡ ਕੀਤਾ ਗਿਆ?
ਕਾਰਨ ਇਹਨਾਂ ਦਾ ਮੈਟਰੀਮੋਨੀਅਲ ਡਿਸਪਿਊਟ ਹੈ ਜੀ। ਇਹ ਜੋ ਇਹਨਾਂ ਦੀ ਵਰਸ਼ਨ ਹੈ ਅ, ਘਰਦਿਆਂ ਦੇ ਅਕੋਰਡਿੰਗ ਕਿ ਉਹਦਾ ਆਪਣੀ ਵਾਈਫ ਦੇ ਨਾਲ ਡਿਸਪਿਊਟ ਚੱਲ ਰਿਹਾ ਔਰ ਵਾਈਫ ਇੱਥੇ ਰਹਿ ਨਹੀਂ ਰਹੀ ਇਹਦੇ ਨਾਲ ਤੇ ਮਹੀਨਾ ਹੋ ਗਿਆ ਉਹ ਆਪਣੇ ਪੇਕੇ ਪਰਿਵਾਰ ਗਈ ਹੋਈ ਹੈ ਜੀ। ਤੇ ਅੱਜ ਇਹ ਘਰੇ ਇਹ ਅੱਜ ਘਰੇ ਨਹੀਂ ਸੀ ਹੈਗੇ ਤੇ ਜਦੋਂ ਛੋਟੇ ਬ੍ਰਦਰ ਨੇ ਆ ਕੇ ਵੇਖਿਆ ਤੇ ਉਹਨੇ ਸੁਸਾਈਡ ਕਮਿਟ ਕੀਤਾ, ਨੇ ਪੱਖੇ ਦੇ ਨਾਲ ਫਾਹਾ ਲੈ ਲਿਆ ਜੀ।
ਤੇ ਪੁਲਿਸ ਵੱਲੋਂ ਕੀ ਕਾਰਵਾਈ ਕੀ ਕੀਤੀ ਜਾਏ?
Silver Oak International Senior Secondary School Shahbazpur ਵਿਖੇ ਸੀਬੀਐਸਈ ਨਾਰਥ ਜ਼ੋਨ ਦੋ ਦੀ ਤਿੰਨ ਅ, ਰੋਜ਼ਾ ਲਾਨ ਟੈਨਿਸ ਚੈਂਪੀਅਨਸ਼ਿਪ ਸ਼ਾਨੋ ਸ਼ੌਕਤ ਦੇ ਨਾਲ ਸ਼ੁਰੂ ਹੋਈ। ਲਾਨ ਟੈਨਿਸ ਚੈਂਪੀਅਨਸ਼ਿਪ ਦਾ ਉਦਘਾਟਨ ਅ, ਕਰਦੇ ਅਰਜੁਨ ਅਵਾਰਡੀ ਪਦਮ ਸ਼੍ਰੀ ਸਰਦਾਰ ਸਿੰਘ ਅਤੇ ਪ੍ਰਿੰਸੀਪਲ ਮੁਨੀਸ਼ਾ ਸੰਗਰ ਦੀ ਦੇਖਰੇਖ ਦੇ ਵਿੱਚ ਇਹ ਖੇਡ ਸ਼ੁਰੂ ਹੋਈ। ਇਸ ਚੈਂਪੀਅਨਸ਼ਿਪ ਦਾ ਉਦਘਾਟਨ ਮੁੱਖ ਮਹਿਮਾਨ ਭਾਰਤੀ ਹਾਕੀ ਟੀਮ ਦੇ ਕਪਤਾਨ ਰਹੇ ਅਰਜੁਨ ਅਵਾਰਡੀ ਤੇ ਖੇਲ ਰਤਨ ਅਵਾਰਡੀ ਪਦਮ ਸ਼੍ਰੀ ਸਰਦਾਰ ਸਿੰਘ ਡੀਐਸਪੀ ਕਰਨਾਲ ਨੇ ਕੀਤਾ। ਇਸ ਮੌਕੇ ਸਰਦਾਰ ਸਿੰਘ ਨੇ ਪੰਜਾਬ, ਹਰਿਆਣਾ, ਹਿਮਾਚਲ ਤੇ ਜੰਮੂ ਕਸ਼ਮੀਰ ਤੋਂ ਆਏ ਖਿਡਾਰੀਆਂ ਨੂੰ ਸ਼ੁਭਕਾਮਨਾਵਾਂ ਦਿੰਦੇ ਹੋਏ ਖੇਡਾਂ 'ਚ ਸਖਤ ਮਿਹਨਤ ਕਰਕੇ ਉੱਚੇ ਮੁਕਾਮ ਹਾਸਲ ਕਰਨ ਦੀ ਪ੍ਰੇਰਣਾ ਦਿੱਤੀ। ਇਸ ਮੌਕੇ ਉਹਨਾਂ ਨੇ ਖੇਡਾਂ ਦੀ ਮਹੱਤਤਾ ਬਾਰੇ ਦੱਸਿਆ ਤੇ ਇਸ ਇਲਾਕੇ ਵਿੱਚ ਕੌਮਾਂਤਰੀ ਪੱਧਰ ਦਾ ਖੇਡ ਇਨਫਰਾਸਟ੍ਰਕਚਰ ਦੇਣ ਲਈ ਸਕੂਲ ਪ੍ਰਬੰਧਕਾਂ ਦੀ ਸ਼ਲਾਘਾ ਕੀਤੀ। ਪੰਜਾਬ ਸਰਕਾਰ ਖੇਡ ਵਿਭਾਗ ਤੇ ਜ਼ਿਲ੍ਹਾ ਪ੍ਰਸ਼ਾਸਨ ਫਿਰੋਜ਼ਪੁਰ ਦੇ ਸਹਿਯੋਗ ਦੇ ਨਾਲ ਖੇਡਾਂ ਵਤਨ ਪੰਜਾਬ ਦੀਆਂ ਦੋ ਹਜ਼ਾਰ ਚੌਵੀ ਸੀਜ਼ਨ ਤਿੰਨ ਤਹਿਤ athletics, football, kho kho, kabaddi N S, kabaddi S S, volleyball fencing, volleyball, shooting, handball, judo, gatka, kickboxing, netball ਤੇ ਕੁਸ਼ਤੀ ਸ਼ਹੀਦ ਭਗਤ ਸਿੰਘ ਸਟੇਟ ਯੂਨੀਵਰਸਿਟੀ ਫਿਰੋਜ਼ਪੁਰ ਵਿਖੇ ਗੇਮ ਚੈਸ, ਲਾਨ ਟੈਨਿਸ ਤੇ badminton Das and Brown World School ਵਿਖੇ ਗੇਮ ਬਾਸਕਟਬਾਲ ਤੇ ਬਾਕਸਿੰਗ ਸ਼ਹੀਦ ਭਗਤ ਸਿੰਘ ਸਟੇਡੀਅਮ ਫਿਰੋਜ਼ਪੁਰ ਵਿਖੇ game table tennis indoor hall ਸ਼ਹੀਦ ਭਗਤ ਸਿੰਘ ਸਟੇਡੀਅਮ ਫਿਰੋਜ਼ਪੁਰ ਵਿਖੇ ਗੇਮ ਹਾਕੀ ਦੇ ਮੁਕਾਬਲੇ ਹਾਕੀ ਐਸਟ੍ਰੋ ਟਰਫ ਸ਼ਹੀਦ ਭਗਤ ਸਿੰਘ ਸਟੇਡੀਅਮ ਵਿਖੇ ਤੇ game softball Adarsh Senior Secondary School ਹਰਦਾਸਾ ਵਿਖੇ ਕਰਵਾਈ ਗਈ, ਜਿਸ 'ਚ ਸ਼ਾਮਲ ਹੁੰਦੇ ਹੋਏ ਅੰਡਰ ਚੌਦਾਂ, ਸਤਾਰਾਂ ਤੇ ਇੱਕੀ ਦੇ ਲੜਕਿਆਂ ਦੇ ਖੇਡ ਮੁਕਾਬਲੇ ਸਮਾਪਤ ਹੋਏ। ਜ਼ਿਲ੍ਹਾ ਖੇਡ ਅਫਸਰ ਨੇ ਖਿਡਾਰੀਆਂ ਨੂੰ ਖੇਡਾਂ 'ਚ ਵੱਧ ਤੋਂ ਵੱਧ ਭਾਗ ਲੈਣ ਲਈ ਪ੍ਰੇਰਿਤ ਕੀਤਾ ਤੇ ਸੰਬੋਧਿਤ ਕਰਦਿਆਂ ਕਿਹਾ ਕਿ ਖੇਡਾਂ ਦੇ ਨਾਲ ਸਾਡੇ ਸਰੀਰਕ ਤੇ ਮਾਨਸਿਕ ਦੋਵੇਂ ਪੱਖਾਂ ਤੋਂ ਵਿਕਾਸ ਹੁੰਦਾ ਹੈ।
ਤੇ ਅਸੀਂ ਇੱਥੇ ਬੱਚਿਆਂ ਦਾ ਸੈਂਟਰ ਚਲਾ ਰਹੇ ਹਾਂ ਪਿਛਲੇ ਪੰਜ ਛੇ ਸਾਲ ਤੋਂ, ਜੇ ਸਾਡੇ ਕੋਲ ਪੰਜਾਹ ਤੋਂ ਸੱਠ ਬੱਚੇ ਡੇਲੀ ਪ੍ਰੈਕਟਿਸ ਕਰ ਰਹੇ ਨੇ। ਤੇ ਮੇਰਾ ਬੱਚਿਆਂ ਨੂੰ ਇਹੀ ਸੁਨੇਹਾ ਹੈ ਕਿ ਜੋ ਬੱਚੇ ਘਰੇ ਵੇ- ਬੈਠ ਕੇ ਆਪਣਾ ਵੇਸਟ ਟਾਈਮ ਵੇਸਟ ਕਰ ਰਹੇ ਆ, ਉਹ ਗਰਾਊਂਡ 'ਚ ਆਉਣ, ਆਪਣੀ ਫਿਜ਼ੀਕਲ ਫਿਟਨੈਸ ਕਰਨ, ਜਿਹਦੇ ਨਾਲ ਕੀ ਹੋਏਗਾ ਕਿ ਇੱਕ ਤੋਂ ਫਿਰ ਫਿਜ਼ੀਕਲ ਫਿਟਨੈਸ ਰਹਿਣਗੇ, ਕਰਨ ਹੋਣਗੇ ਹੋਣਗੇ, ਨਾਲ ਦੇ ਨਾਲ ਉਹ ਨਸ਼ਿਆਂ ਤੋਂ ਦੂਰ ਹੋਣਗੇ, ਉਹਨਾਂ ਦਾ ਕੰਸਨਟ੍ਰੇਸ਼ਨ ਜ਼ਿਆਦਾ ਵਧੇਗਾ ਸਟੱਡੀ ਵਿੱਚ ਵੀ। ਕਿਉਂਕਿ ਤੁਸੀਂ ਅੱਜ ਦਾ ਟਾਈਮ ਦੇਖੋ, ਜੋ ਟਾਈਮ ਚੱਲ ਰਿਹਾ, ਬੱਚੇ ਫੋਨ ਦੇ ਨਾਲ ਜੁੜੇ ਹੋਏ ਬਹੁਤ ਜ਼ਿਆਦਾ, ਆਈਸਾਈਟ 'ਤੇ ਫ- ਫਰਕ ਪੈ ਰਿਹਾ, ਉਹਨਾਂ ਦੀ ਫਿਜ਼ੀਕ ਦੇ ਉੱਤੇ ਫਰਕ ਪੈ ਰਿਹਾ। ਪਰ ਇਹੀ ਬੱਚੇ ਜੋ ਗਰਾਊਂਡ 'ਚ ਆਉਣਗੇ, ਉਹ ਹਰ ਚੀਜ਼ ਤੋਂ ਬਚਣਗੇ। ਪਹਿਲੀ ਗੱਲ ਨਸ਼ੇ ਤੋਂ ਬਚਣਗੇ, ਦੂਜਾ ਮੋਬਾਈਲ ਤੋਂ ਬਚਣਗੇ, ਤੀਜਾ ਗਲਤ ਸੰਗਤ ਤੋਂ ਬਚਣਗੇ। ਤੇ ਮੈਂ ਇਹੀ ਕਹਿਣਾ ਚਾਹਾਂਗਾ ਬੱਚਿਆਂ ਨੂੰ ਵੱਧ ਤੋਂ ਵੱਧ ਖੇਡਾਂ 'ਚ ਹਿੱਸਾ ਲਓ ਤੇ ਨਸ਼ਿਆਂ ਤੋਂ ਦੂਰ ਰਹੋ। ਤੇ ਮੈਂ ਬੱਚਿਆਂ ਦੇ ਪੇਰੈਂਟਸ ਨੂੰ ਵੀ ਅਪੀਲ ਕਰਾਂਗਾ ਕਿ ਬੱਚਿਆਂ ਨੂੰ ਰੋਜ਼ ਇੱਕ ਘੰਟਾ ਘੱਟੋ ਘੱਟ ਗਰਾਊਂਡ 'ਚ ਭੇਜਣ, ਤਾਂ ਕਿ ਉਹਨਾਂ ਦੇ ਅੱਗੇ ਜਾ ਕੇ ਜ਼ਿੰਦਗੀ ਹੋਰ ਵਧੀਆ ਹੋ ਸਕੇ। Thank you sir.
Punjabi news ਦੇ ਇਸ ਬੁਲੇਟਿਨ ਦੇ ਵਿੱਚ ਫਿਲਹਾਲ ਇੰਨਾ ਹੀ। ਹੋਰ ਖਬਰਾਂ ਲਈ ਜੁੜੇ ਰਹੋ ਚੜ੍ਹਦੀ ਕਲਾ ਟਾਈਮ ਟੀਵੀ ਦੇ ਨਾਲ। ਫਿਲਹਾਲ ਮੈਨੂੰ ਦਿਓ ਆਗਿਆ, ਧੰਨਵਾਦ। ਪਰ ਜਾਣ ਤੋਂ ਪਹਿਲਾਂ ਇੱਕ ਨਜ਼ਰ ਮਾਰਦੇ ਹਾਂ ਮੌਸਮ ਦੇ ਹਾਲ ਦੇ ਉੱਪਰ।